ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ balwindersinghpakhoke ਸ਼ਹੀਦ ਪਰਿਵਾਰਾਂ ਦਾ, NRI ਭੈਣ ਭਰਾਵਾਂ ਦਾ ਮੈਂ ਸੇਵਾਦਾਰ ਹਾਂ ਜੀ। ਤੇ ਅੱਜ ਸਾਡੇ ਦਫ਼ਤਰ ਵਿਖੇ 5 ਸ਼ਹੀਦ ਪਰਿਵਾਰ ਪਹੁੰਚੇ ਨੇ, ਜਿਨ੍ਹਾਂ ਨੂੰ ਅੱਜ ਅਸੀਂ ਨਿਊਯਾਰਕ ਦੀ ਸੰਗਤ ਵੱਲੋਂ ਭੇਜੀ ਸੇਵਾ ਦੇ ਵਿੱਚੋਂ ਅੱਜ 15-15 ਹਜ਼ਾਰ ਰੁਪਏ ਦੀ ਸੇਵਾ ਇਹਨਾਂ ਦੇ ਸਪੁਰਦ ਕਰਨ ਜਾ ਰਹੇ ਹਾਂ। ਪਿਛਲੇ ਦਿਨੀ ਸਾਨੂੰ ਉਹਨਾਂ ਨੇ 1 ਲੱਖ ਰੁਪਏ ਦੀ ਸੇਵਾ ਭੇਜੀ ਸੀ ਤੇ ਜਿਹਦੇ ਵਿੱਚੋਂ ਅੱਜ ਛੇਆਂ ਪਰਿਵਾਰਾਂ ਨੂੰ ਅਸੀਂ ਜਿਹੜਾ ਵਾ 90,000 ਰੁਪਈਆ ਦੇਣਾ ਸੀ। 10,000 ਰੁਪਈਆ ਜਿਹੜਾ ਉਹ ਸਾਡੇ ਦਫ਼ਤਰ ਖਰਚੇ ਲਈ ਉਹ ਭੇਜ ਦਿੰਦੇ ਨੇ ਭਈ, ਜਿਹਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਦਫ਼ਤਰ ਦਾ ਕਿਰਾਇਆ ਵੀ ਆ ਤੇ ਐਡੀਟਰ ਦੇ ਖਰਚੇ ਆ, ਕੈਮਰਾਮੈਨ ਦੇ ਖਰਚੇ ਆ, ਹੋਰ ਛੋਟੇ-ਮੋਟੇ ਖਰਚੇ ਹੁੰਦੇ ਆ ਸਾਡੇ। ਤੇ ਇਸ ਕਰਕੇ ਅੱਜ 90,000 ਅਸੀਂ ਦੇਣਾ ਚਾਹੁੰਦੇ ਸੀ, ਛੇਵਾਂ ਪਰਿਵਾਰ ਪਹੁੰਚਿਆ ਨਹੀਂ ਤੇ ਅੱਜ 75,000 ਰੁਪਈਆ ਅਸੀਂ ਦੇ ਰਹੇ ਹਾਂ। ਇੱਕ ਪਰਿਵਾਰ ਦੀ ਬਾਅਦ ਚ ਸੇਵਾ ਪਹੁੰਚਦੀ ਕਰਕੇ ਤੇ ਅਸੀਂ ਨਿਊਯਾਰਕ ਦੀ ਸੰਗਤ ਦੇ ਨਾਲ ਸਾਂਝਾ ਜਿਹੜਾ ਉਹ ਕਰ ਦਿਆਂਗੇ। ਤੇ ਬਹੁਤ ਸ਼ੁਕਰਗੁਜ਼ਾਰ ਹਾਂ ਨਿਊਯਾਰਕ ਦੀ ਸਾਰੀ ਸੰਗਤ ਦੇ, ਕਿਉਂਕਿ ਅਕਸਰ ਸਾਡੇ ਲਈ, ਸ਼ਹੀਦ ਪਰਿਵਾਰਾਂ ਦੇ ਲਈ, ਲੋੜਵੰਦ ਪਰਿਵਾਰਾਂ ਲਈ ਸੇਵਾ ਭੇਜਦੇ ਰਹਿੰਦੇ ਆ। ਪਿਛਲੇ ਦਿਨੀ ਇਹਨਾਂ ਨੇ ਹੜ੍ਹ ਪੀੜਤ ਪਰਿਵਾਰਾਂ ਦੇ ਲਈ ਵੀ ਬਹੁਤ ਸਾਰੀ ਸੇਵਾ ਕੀਤੀ ਆ। ਜਿਹੜੇ ਹੜ੍ਹ ਪ੍ਰਭਾਵਿਤ ਪਰਿਵਾਰ ਸਨ, ਅਸੀਂ ਉਹਨਾਂ ਦੇ ਬੇਹੱਦ ਸ਼ੁਕਰਗੁਜ਼ਾਰ ਹਾਂ। ਸਭ ਤੋਂ ਪਹਿਲਾਂ ਸਾਡੇ ਨਾਲ ਖੜ੍ਹੇ ਆ ਜੀ ਸਤਿਕਾਰਯੋਗ ਬੀਬੀ ਜਸਬੀਰ ਕੌਰ, ਜੋ ਕਿ ਸਿੰਘਣੀ ਨੇ ਸ਼ਹੀਦ ਭਾਈ ਸੁਰਿੰਦਰ ਸਿੰਘ, ਪਿੰਡ ਤਲਵੰਡੀ ਮੁਤਸੱਦਾ ਸਿੰਘ, ਜ਼ਿਲ੍ਹਾ ਤਰਨਤਾਰਨ। 21/3/1991 ਨੂੰ ਇੱਕ ਝੂਠੇ ਮੁਕਾਬਲੇ ਦੇ ਵਿੱਚ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਸੀਗਾ। ਤੇ ਅੱਜ ਅਸੀਂ ਨਿਊਯਾਰਕ ਦੀ ਸੰਗਤ ਵੱਲੋਂ ਭੇਜੀ ਸੇਵਾ ਚੋਂ 15,000 ਰੁਪਏ ਦੀ ਇਹ ਛੋਟੀ ਜਿਹੀ ਭੇਟਾ ਇਹਨਾਂ ਦੇ ਸਪੁਰਦ ਕਰ ਰਹੇ ਹਾਂ। ਇਹ ਪਰਿਵਾਰ ਅੱਜ ਸਾਡੇ ਕੋਲ ਪਹਿਲੀ ਵਾਰੀ ਜਿਹੜਾ ਸਾਡੇ ਕੋਲ ਪਹੁੰਚਿਆ। ਬੀਬੀ ਜੀ, ਕਿਵੇਂ ਪਤਾ ਲੱਗਾ ਸਾਡੇ ਬਾਰੇ ਆਪ ਜੀ ਨੂੰ?
ਹਾਂਜੀ, ਇਸ ਤਰ੍ਹਾਂ ਕਿਸੇ ਨੇ ਫੋਨ ਤੋਂ ਦੱਸ ਦਿੱਤਾ।
ਅੱਛਾ ਜੀ।
ਕਿ ਸੇਵਾ ਕਰਦੇ ਹੋ ਸ਼ਹੀਦਾਂ ਦੀ।
ਠੀਕ ਹੈ ਜੀ।
ਹਾਂਜੀ, ਸ਼ਹੀਦਾਂ ਪਰਿਵਾਰਾਂ ਦੀ।
ਤੇ ਕੀ ਹੋਇਆ ਸੀ ਤੁਹਾਡੇ ਸਰਦਾਰ ਜੀ ਨਾਲ, ਕਿੱਦਾਂ ਉਹ?
ਖੇਤਾਂ ਨੂੰ ਤੁਰੇ ਜਾਂਦੇ ਸੀ।
ਅੱਛਾ ਜੀ।
ਤੇ ਪੁਲਿਸ ਨੇ ਫੜ ਲਏ, ਪੰਜਾਬ ਪੁਲਿਸ ਸੀ।
ਠੀਕ ਹੈ।
ਮੁੜ ਕੇ ਘਰ ਲੈ ਆਏ।
ਠੀਕ ਹੈ ਜੀ।
ਮੁੜ ਕੇ ਉਹਨਾਂ ਨੇ ਬੜੀ CRP ਤੇ ਪੁਲਿਸ ਸੱਦ ਲਈ।
ਅੱਛਾ।
ਤੇ ਸ਼ਾਮਾਂ ਪੈ ਗਈਆਂ।
ਠੀਕ।
ਜਦੋਂ ਸਵੇਰੇ ਛਡਾਉਣ ਗਏ ਤੇ ਪੱਟੀ ਵਾਲਿਆਂ ਨੇ ਜਵਾਬ ਦੇ ਦਿੱਤਾ, ਵਲਟੋਹੇ ਵਾਲਿਆਂ ਵੀ।
ਅੱਛਾ।
ਫਿਰ ਪਤਾ ਲੱਗਾ ਮੜੀਆਂ ਨੂੰ ਗਏ, ਕਿਸੇ ਦੱਸਤਾ ਵੀ ਮੜੀਆਂ ਲੈ ਕੇ ਗਏ ਲਾਸ਼ ਤੇ ਪੈਰਾਂ ਤੋਂ ਪਛਾਣ ਲਈ।
ਅੱਛਾ।
ਲਾਂਬੂ ਲਾਤਾ।
ਕਿੰਨੇ ਬੱਚੇ ਸੀ?
ਤਿੰਨ ਸੀ, ਛੋਟੇ ਛੋਟੇ।
ਅੱਛਾ। ਇਸ ਤੋਂ ਪਹਿਲਾਂ ਕਦੀ ਕਿਸੇ ਵੱਲੋਂ ਤੁਹਾਨੂੰ ਸੇਵਾ ਭੇਟਾ ਕਦੀ ਮਿਲੀ?
ਨਹੀਂ, ਇੱਕ ਹੀ ਉਹ ਬੀਬੀ ਪੰਜ ਵਾਲਾ ਵਾਲੀ ਵੱਲੋਂ।
ਕਿੱਥੋਂ ਬੀਬੀ?
ਇੱਕ ਵਾਰ ਹੀ ਮਿਲੇ ਸੀ, ਉਹ ਜਿਹੜਾ ਖਰੇ 1.5-1.5 ਲੱਖ ਮਿਲਿਆ ਸੀ।
ਅੱਛਾ, ਉਹ 1.75-2 ਲੱਖ ਰੁਪਈਆ ਜਿਹੜਾ ਖਾਲੜਾ ਮਿਸ਼ਨ ਆਰਗੇਨਾਈਜੇਸ਼ਨ ਵਾਲੇ ਉਹਨਾਂ ਦੀ ਜਦੋਜਹਿਦ ਨਾਲ ਮਿਲੇ ਸੀ।
ਹਾਂਜੀ। ਹਾਂਜੀ, ਉਹੋ ਹੀ। ਬਾਅਦ ਚ ਨਹੀਂ ਕੋਈ।
ਤੇ ਤੁਸੀਂ, ਸਾਨੂੰ ਤਾਂ ਕਈ ਸਾਲ ਹੋ ਗਏ ਸ਼ਹੀਦ ਪਰਿਵਾਰਾਂ ਦੀ ਸੇਵਾ ਕਰਦੇ ਹਾਂ, ਤੇ ਤੁਸੀਂ ਇੰਨੀ ਲੇਟ ਕਿਉਂ ਪਹੁੰਚੇ ਸਾਡੇ ਤੱਕ?
ਕਦੀ ਧਿਆਨ ਹੀ ਨਹੀਂ ਕੀਤਾ, ਪਛੜਿਆ ਜਿਹਾ ਪਿੰਡ ਆ ਛੋਟਾ ਜਿਹਾ।
ਅੱਛਾ ਅੱਛਾ।
ਤੇ ਕਦੀ ਧਿਆਨ ਹੀ ਨਹੀਂ ਕੀਤਾ।
ਚਲੋ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਹੁਣ ਆਮਦਨ ਦਾ ਸਾਧਨ ਕੀ ਜੇ ਅੱਜ ਕੱਲ੍ਹ?
ਆਦਮ ਵੀਰ ਜੀ ਪੈਲੀ ਤੇ ਹੈਗੀ ਸੀ।
ਅੱਛਾ।
ਤੇ ਉਹ ਫਿਰ ਕੁਛ ਮਕਾਨ ਢਹਿ ਗਏ ਤੇ ਕੁਛ ਵੇਚਤੀ।
ਅੱਛਾ।
ਤੇ ਜਿਹੜਾ ਕਾਕਾ ਹੈ, ਉਹ ਨਸ਼ਾ ਕਰਨ ਲੱਗ ਪਿਆ।
ਓਹੋ, ਇਹ ਬੜਾ ਘਰਾਂ ਦੇ ਵਿੱਚ ਬੜੀ ਵੱਡੀ ਇਹ ਮੁਸੀਬਤ ਹੈ।
ਬਹੁਤ ਹੀ ਜ਼ਿਆਦਾ।
ਵਿਆਹਿਆ ਵਾ?
ਹਾਂਜੀ। ਬਹੁਤ ਜ਼ਿਆਦਾ ਨਸ਼ਾ।
ਚਲੋ ਕੋਈ ਅਰਦਾਸ ਕਰੋ ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ 'ਚ, ਉਹਨਾਂ ਨੂੰ ਕਿਸੇ ਚੰਗੇ ਨਸ਼ਾ ਛਡਾਊ ਕੇਂਦਰ ਦੇ ਵਿੱਚ ਛੱਡ ਕੇ ਆਓ ਤੇ ਬਾਕੀ ਕੋਈ ਨਹੀਂ, ਮਹਾਰਾਜ ਕਿਰਪਾ ਕਰਨਗੇ, ਅਸੀਂ ਵੀ ਇਹਦੇ ਵਿੱਚ ਥੋੜ੍ਹਾ ਜਿਹਾ ਯੋਗਦਾਨ ਕਰਾਂਗੇ।
ਕੋਈ ਸਾਥ ਨਹੀਂ ਦਿੰਦਾ।
ਹਾਂਜੀ।
ਨਾ ਉਹਨੇ ਜਾਣਾ।
ਨਹੀਂ, ਕੋਈ ਗੱਲ ਨਹੀਂ, ਖੜਨ ਵਾਲਿਆਂ ਲੈ ਜਾਣਾ ਵਾ। ਤੁਸੀਂ ਮਨ ਬਣਾਇਓ, ਪਰਿਵਾਰ ਮਨ ਬਣਾਏ, ਉਹਦੀ ਸਿੰਘਣੀ ਬੱਚੇ ਮਨ ਬਣਾਉਣ, ਫਿਰ ਲੈ ਜਾਣਗੇ ਆਪੇ ਹੀ ਜਿਨ੍ਹਾਂ ਨੇ ਖੜਨਾ। ਬਾਕੀ ਉੱਥੇ ਜਿਹੜੀ ਸੇਵਾ ਭੇਟਾ ਕਰਨੀ ਆ, ਅਸੀਂ ਆਪੇ ਕਰ ਦਿਆਂਗੇ, ਕਿਉਂਕਿ ਇਸ ਕੋਹੜ ਚੋਂ ਕੱਢੀਏ ਉਹਨੂੰ। ਠੀਕ ਹੈ ਜੀ, ਬਹੁਤ ਮਿਹਰਬਾਨੀ ਜੀ। ਇਹਨਾਂ ਤੋਂ ਅੱਗੇ ਆ ਜੀ ਵੀਰ ਰਾਜਵਿੰਦਰ ਸਿੰਘ, ਕੇਅਰ ਆਫ ਸ਼ਹੀਦ ਭਾਈ ਜਗਜੀਤ ਸਿੰਘ, ਪਿੰਡ ਝਾਮਕਾ ਖੁਰਦ, ਜ਼ਿਲ੍ਹਾ ਤਰਨਤਾਰਨ। 12 ਅਕਤੂਬਰ 1990 ਨੂੰ ਇੱਕ ਮੁਕਾਬਲੇ ਦੇ ਵਿੱਚ ਉਹ ਸਿੰਘ ਸ਼ਹੀਦ ਹੋ ਗਿਆ ਸੀਗਾ ਤੇ ਸ਼ਹੀਦ ਸਿੰਘ ਦੇ ਮਾਤਾ ਜੀ ਦੀ ਸਿਹਤ ਬੜੀ ਢਿੱਲੀ ਆ। ਕੱਲ੍ਹ ਮੇਰੀ ਫੋਨ ਤੇ ਗੱਲ ਵੀ ਹੋਈ ਆ ਤੇ ਮਾਤਾ ਜੀ ਅਕਸਰ ਮੈਨੂੰ ਫੋਨ ਕਰਕੇ ਤੇ ਉਹ ਹੁਕਮ ਕਰਦੇ ਰਿਹਾ ਵੀ ਤੂੰ ਮੈਨੂੰ ਮਿਲ ਕੇ ਜਾ। ਤੇ ਸੱਚਮੁੱਚ ਇਹ ਮਜਬੂਰੀ ਕਹਿ ਲਓ ਕਿ ਕਈ ਵਾਰੀ ਘਰ ਘਰ ਪਹੁੰਚਣਾ ਹੁਣ ਥੋੜ੍ਹਾ ਜਿਹਾ ਮੁਸ਼ਕਲ ਹੈ। ਕੀ ਹਾਲ ਕੀ ਮਾਤਾ ਜੀ ਦਾ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ ਇਸ ਤਰ੍ਹਾਂ ਹੀ ਆ ਜੀ।
ਅੱਛਾ, ਢਿੱਲੀ ਆ ਸਿਹਤ।
ਆਹ, ਪੱਕੇ ਨਾਲ ਹੀ ਆ ਗਏ।
ਉਮਰ ਹੁਣ ਕਾਫੀ ਹੋ ਗਈ ਆ।
105 ਸਾਲ ਹੋ ਗਈ।
ਵਾਹ।
ਹਾਂ।
ਚਲੋ ਖਿਆਲ ਰੱਖਿਆ ਕਰੋ।
ਦਿਨੇ ਸਿੰਘਣੀ ਦੀ ਜ਼ਿੰਮੇਵਾਰੀ ਆ।
ਅੱਛਾ।
ਰਾਤ ਨੂੰ ਆਪਣੀ।
ਠੀਕ, ਠੀਕ ਹੈ।
ਰਾਤ ਆਪਾਂ ਜਦੋਂ ਵੀ ਭਾਵੇਂ 10 ਵਾਰ ਉਠਾਉਣ, ਭਾਵੇਂ ਪੰਜ ਵਾਰੀ।
ਠੀਕ ਹੈ।
ਆਪਾਂ ਹੀ ਖੜਨਾ।
ਬਹੁਤ ਇਹ 15,000 ਰੁਪਏ ਦੀ ਛੋਟੀ ਜਿਹੀ ਭੇਟਾ ਨਿਊਯਾਰਕ ਦੀ ਸੰਗਤ ਵੱਲੋਂ।
ਸੇਵਾ ਆਪਣੀ ਤਗੜੀ।
ਮਾਤਾ ਜੀ ਦੀ ਦਵਾਈ ਦਾਰੂ ਦਾ ਜਿਹੜਾ ਉਹ ਖਿਆਲ ਰੱਖਣਾ। ਜੇ ਕੋਈ ਮੁਸ਼ਕਲ ਪ੍ਰੋਬਲਮ ਆਏ ਤਾਂ ਤੁਹਾਡੇ ਕੋਲ ਨੰਬਰ ਸਾਡੇ ਹੈਗੇ ਆ।
ਕੋਈ ਗੱਲ।
ਕਿਉਂਕਿ ਜਿੰਨਾ ਚਿਰ ਮਾਤਾ ਜੀ ਜਿਉਂਦੇ ਆ, ਪੂਰੀ ਚੜ੍ਹਦੀ ਕਲਾ 'ਚ ਰਹਿਣੇ ਚਾਹੀਦੇ ਆ।
ਬੜੀ ਕਿਰਪਾ ਜੀ। ਅੱਗੇ ਬਹੁਤ ਸਾਰਾ ਸਾਥ ਦਿੱਤਾ ਤੁਸੀਂ ਜੀ।
ਠੀਕ ਨਹੀਂ।
ਗਾਂਹ ਵੀ ਇੱਕ ਹੋਰ ਨਿੱਕੀ ਜਿਹੀ ਬੇਨਤੀ ਆ ਜੀ।
ਹਾਂਜੀ, ਹਾਂਜੀ।
ਪੈਲੀ ਆਪਣੇ ਕੋਲ ਤੁਹਾਨੂੰ ਪਤਾ ਥੋੜ੍ਹੀ।
ਹਾਂਜੀ।
ਲਾਗੇ ਕਿਸੇ ਤੋਂ ਲਈ ਠੇਕੇ ਤੇ ਦੋ ਢਾਈ ਪੈਲੀਆਂ।
ਓਕੇ।
ਤੇ ਉਹਦੇ ਵਿੱਚ ਮੋਟਰ ਉਹ ਆਂਹਦਾ ਤੂੰ ਪਵਾ ਲਾ ਤੇ ਪੈਲੀ ਵਾਹੀ ਜਾਈਂ।
ਠੀਕ ਆ।
ਤੇ ਨਾਲ ਦਿਆਂ ਨੇ ਜਵਾਬ ਦੇ ਤਾ, ਅਸੀਂ ਨਹੀਂ ਪਾਣੀ ਦੇਣਾ ਤੈਨੂੰ।
ਅੱਛਾ।
ਕਣਕ ਬੀਜੀ ਆ।
ਬੋਰ ਹੋਇਆ ਉੱਥੇ?
ਹਾਂ, ਬੋਰ ਹੋਇਆ ਜੋ।
ਅੱਛਾ।
ਤੇ ਜੇ ਕਿਤੇ ਕਿਰਪਾ ਜੇ ਮੋਟਰ ਪਏ ਤੇ ਉਹ
ਕਿੰਨੇ ਕੁ ਦੀ ਆਉਂਦੀ ਮੋਟਰ?
ਮੋਟਰ 40-45 ਹਜ਼ਾਰ ਦੀ ਪੈ ਜਾਂਦੀ ਆ ਜੀ, ਵਧੀਆ।
40-45 ਹਜ਼ਾਰ ਦੀ। ਹਾਂਜੀ। ਜਿਹੜੀ ਮਤਲਬ 6 ਦੀ ਮੋਟਰ ਹੋਣੀ ਕਮ ਸੇ ਕਮ।
ਹਾਂ, ਨਹੀਂ, ਵੱਡੀ ਵੱਡੀ ਪਾਉਣੀ, 12 ਦੀ ਮੋਟਰ।
10-12 ਦੀ, ਪਾਣੀ ਡੂੰਘਾ ਉੱਥੇ?
ਹਾਂਜੀ, ਡੂੰਘਾ ਪਾਣੀ ਜੀ, 130 ਫੁੱਟ 35 ਤੇ ਚੱਲਣ ਡਈਆਂ ਮੋਟਰਾਂ।
40-45 ਹਜ਼ਾਰ ਦੀ ਮੋਟਰ ਪੈਂਦੀ ਆ।
ਹਾਂਜੀ, ਹਾਂਜੀ।
ਚਲੋ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ, ਸੰਗਤ ਸੁਣ ਰਹੀ ਆ।
ਹਾਂ, ਮਾਤਾ ਆਂਹਦੀ ਤੁਸੀਂ ਪੁੱਤ ਮੇਰੇ ਨੂੰ ਕਰਿਓ।
ਤੁਸੀਂ ਨੰਬਰ ਬੋਲੋ ਹਾਂ ਆਪਣਾ।
95929 39552।
ਜੀ। ਠੀਕ ਹੈ ਜੀ।
ਹਾਂਜੀ, ਇਹ ਨੰਬਰ ਆਪਣੇ ਕੋਲ।
ਚਲੋ।
ਤੇ ਉਹ ਚਲੋ ਲਾਗੇ ਲੱਗਦੀ ਤੇ ਉਹ ਬੰਦੇ ਵਿਚਾਰੇ ਰੱਬ ਰਹਿਮੀ ਆਂਹਦੇ, ਵੇਖ ਲਓ ਜੇ ਤੁਸੀਂ ਕਰ ਸਕਦੇ ਇੰਨਾ ਉਪਰਾਲਾ ਤੇ ਕਰਕੇ ਤੇ ਚਲੋ ਆਪਦਾ ਰੋਟੀ ਪਾਣੀ ਦਾ ਪ੍ਰਬੰਧ ਕਰੀ ਜਾਇਓ।
ਚਲੋ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ ਜ਼ਰੂਰ। ਬੀਬੀ ਜੀ, ਤੁਹਾਨੂੰ ਆਪਣਾ ਨੰਬਰ ਯਾਦ ਜੇ? ਫੋਨ ਨੰਬਰ ਬੋਲ ਦਿਓ।
8146345176।
ਠੀਕ ਹੈ ਜੀ। ਮਾਫ਼ ਕਰਨਾ, ਮੈਂ ਨੰਬਰ ਲੈ ਕੇ ਲਿਖਣੇ ਭੁੱਲ ਗਿਆ। ਨੰਬਰ ਪਰਿਵਾਰ ਬੋਲ ਰਿਹਾ ਤੇ ਜ਼ਰੂਰ ਨੋਟਿਸ 'ਚ ਰੱਖਿਓ। ਇਹਨਾਂ ਤੋਂ ਅੱਗੇ ਨੇ ਜੀ ਸਰਦਾਰ ਕੁਲਦੀਪ ਸਿੰਘ ਜੀ, ਜੋ ਕਿ ਭਰਾਤਾ ਨੇ ਸ਼ਹੀਦ ਭਾਈ ਬਲਦੇਵ ਸਿੰਘ, ਪਿੰਡ ਜੱਟਾ ਪਸ਼ੀਆ, ਜ਼ਿਲ੍ਹਾ ਅੰਮ੍ਰਿਤਸਰ। ਜੱਟੇ ਪਸ਼ੀਏ ਚੋਂ ਇਹ ਕਾਫੀ ਲੰਬਾ ਸਮਾਂ ਪਹਿਲਾਂ ਇਹ ਅੰਮ੍ਰਿਤਸਰ ਆ ਗਏ ਨੇ ਤੇ 20/8/92 ਨੂੰ ਜਿਹੜਾ ਇਹਨਾਂ ਦਾ ਭਰਾ ਸ਼ਹੀਦ ਹੋਇਆ।
ਤੇ ਇਹਨਾਂ ਦੇ ਲਈ ਵੀ ਅੱਜ ਨਿਊਯਾਰਕ ਦੀ ਸੰਗਤ ਵੱਲੋਂ ਭੇਜੀ ਹੈ, ਕਿਉਂਕਿ ਇਹ ਪਰਿਵਾਰ ਸਾਡੇ ਕੋਲ ਇਹ ਵੀ ਪਹਿਲੀ ਵਾਰੀ ਆਇਆ ਜੀ। ਭਾਈ ਕੁਲਦੀਪ ਸਿੰਘ ਜੀ, ਬੜੀ ਲੇਟ ਤੁਹਾਨੂੰ ਸਾਡਾ ਪਤਾ ਲੱਗਾ।
ਸਾਨੂੰ ਜੀ ਇੱਦਾਂ ਹੀ ਪਤਾ ਲੱਗਾ, ਦੱਸਦਿਆਂ ਕਰਦੇ ਦੱਸਿਆ ਜੀ।
ਅੱਛਾ ਜੀ।
ਵੀ ਉਹ ਬਾਬਾ ਜੀ ਪੈਸੇ ਦਿੰਦੇ ਆ, ਇੱਦਾਂ ਸ਼ਹੀਦ ਪਰਿਵਾਰਾਂ ਦੀ ਕਰਦੇ ਮਦਦ।
ਹਾਂਜੀ, ਹਾਂਜੀ।
ਤੇ ਅਸੀਂ ਫਿਰ ਤੁਹਾਡੇ ਕੋਲ ਤਾਂ
ਸਤਿਗੁਰੂ ਕਰਦੇ ਆ ਜੀ, ਸੰਗਤ ਕਰਦੀ ਆ, ਮੈਂ ਕੌਣ ਕਰਨ ਵਾਲਾ?
ਹਾਂਜੀ।
ਹਾਂਜੀ।
ਹਾਂਜੀ, ਪਹਿਲਾਂ ਜੀ ਸਾਨੂੰ ਪੈਸੇ ਮਿਲੇ ਆ।
ਠੀਕ ਆ।
85,000 ਰੁਪਈਆ।
ਅੱਛਾ।
85,000 ਸਾਨੂੰ ਨਹੀਂ ਦਿੱਤਾ, ਸਾਡੀ ਉਹ ਗੁੜੀਆ ਪੂਰੀ ਹੋ ਗਈ ਸੀ।
ਅੱਛਾ।
ਬੇਟਾ ਪੂਰਾ ਹੋ ਗਿਆ ਮੇਰੇ ਭਰਾ ਦਾ, ਉਹ ਕਹਿੰਦੇ ਤੁਹਾਨੂੰ ਨਹੀਂ ਦੇਣਾ, ਮਾਤਾ ਪੂਰੀ ਹੋ ਗਈ ਸੀ।
ਹਾਂ,
ਉਹ ਫਿਰ ਹਾਂਜੀ, ਨਹੀਂ ਮਿਲਿਆ।
ਠੀਕ, ਠੀਕ, ਠੀਕ ਹੈ। ਉਹ ਜਿਹੜੇ ਤੁਹਾਨੂੰ ਖਾਲੜਾ ਮਿਸ਼ਨ ਆਰਗੇਨਾਈਜੇਸ਼ਨ ਚ ਆਇਆ ਸੀ ਨਾ?
ਹਾਂਜੀ, ਹਾਂਜੀ।
ਠੀਕ, ਠੀਕ ਹੈ ਜੀ, ਚਲੋ।
ਹੁਣ ਅਸੀਂ ਦੋ ਭਰਾ ਆ ਜੀ।
ਹਾਂਜੀ।
ਦੋਵੇਂ ਰਾਤ ਨੂੰ ਚੌਕੀਦਾਰਾ ਕਰਦੇ ਆ।
ਅੱਛਾ।
ਸਾਡੇ ਦੋ ਬੱਚੇ ਆ।
ਠੀਕ ਹੈ।
ਮੇਰੀ ਜੀ ਸ਼ਾਦੀ ਨਹੀਂ ਹੋਈ।
ਅੱਛਾ।
ਮੈਂ ਆਪਣੇ ਭਰਾ ਦੇ ਬੱਚੇ ਪਾਲਦਾ ਰਿਹਾ।
ਓਕੇ, ਓਕੇ।
ਤੇ ਉਹ ਵਿਚਾਰੇ ਪੂਰੇ ਹੋ ਗਏ, ਫਿਰ ਮੈਂ ਇਹਨਾਂ ਦੇ ਕੋਲ ਰੋਟੀ ਪਾਣੀ ਖਾਨਾ ਜੀ।
ਠੀਕ ਆ।
ਤੇ ਜਗ੍ਹਾ ਅਸੀਂ ਹੁਣ ਸਾਡੇ ਕੋਲ ਹੈਗੀ ਆ।
ਠੀਕ ਆ।
ਉਹ ਅਸੀਂ ਲੋਨ ਕਰਾ ਕੇ ਲਈ ਆ।
ਠੀਕ ਆ।
ਉਹਦਾ ਲੋਨ ਤਾਰਦੇ ਆ ਇੱਦਾਂ, 18,000 ਰੁਪਈਆ ਸਾਨੂੰ ਕਿਸ਼ਤ ਆਉਂਦੀ ਹੈ ਜੀ।
ਕਿੰਨੇ ਮਹੀਨੇ ਦੀ?
ਮਹੀਨੇ ਦੀ ਜੀ। ਅੱਛਾ। 18,500 ਕਿਸ਼ਤ ਆਉਂਦੀ ਆ।
ਕਿੰਨੀਆਂ ਕਿਸ਼ਤਾਂ ਰਹਿੰਦੀਆਂ ਅਜੇ?
ਅਜੇ ਜੀ ਪੰਜ ਛੇ ਕਿਸ਼ਤਾਂ ਗਈਆਂ ਜੀ ਸਾਰੀਆਂ।
ਪੰਜ ਛੇ ਹੀ ਗਈਆਂ। ਕਿੰਨਾ ਚਿਰ ਜਾਣੀਆਂ ਨੇ?
ਇਹ 20 ਸਾਲ ਦਾ ਕੇਸ ਕੀਤਾ ਜੀ ਇਹਨਾਂ ਨੇ।
ਅੱਛਾ, ਲੰਬਾ ਸਮਾਂ। ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਗਾਂਹ ਕਿਤੇ ਮੁਸ਼ਕਲ ਪ੍ਰੋਬਲਮ ਆਏ, ਲਗਾਤਾਰ ਸਾਡੇ ਨਾਲ ਸੰਪਰਕ ਚ ਰਹੀਓ। ਆਪਣਾ ਫੋਨ ਨੰਬਰ ਬੋਲ ਦਿਓ।
8194 ਜੀ।
ਅੱਗੇ?
837835।
ਠੀਕ ਹੈ ਜੀ, ਇਹ ਇਹਨਾਂ ਦਾ ਫੋਨ ਨੰਬਰ ਹੈ ਜੀ। ਤੇ ਇਹਨਾਂ ਤੋਂ ਅੱਗੇ ਬੀਬੀ ਗੁਰਪ੍ਰੀਤ ਕੌਰ, ਜੋ ਕਿ ਨੂੰਹ ਰਾਣੀ ਆ ਸ਼ਹੀਦ ਭਾਈ ਗੁਰਮੇਜ ਸਿੰਘ, ਪਿੰਡ ਮਾਕੋਵਾਲ, ਜ਼ਿਲ੍ਹਾ ਅੰਮ੍ਰਿਤਸਰ। ਤੇ 18/2/1999 ਨੂੰ ਭਾਈ ਗੁਰਮੇਜ ਸਿੰਘ ਨੂੰ ਸ਼ਹੀਦ ਕਰ ਦਿੱਤਾ ਗਿਆ ਸੀ। ਇਸ ਤੋਂ ਪਹਿਲਾਂ ਵੀ ਇਸ ਪਰਿਵਾਰ ਦੀ ਜਦੋਂ ਵੀ ਕਿਤੇ ਮੁਸ਼ਕਲ ਪ੍ਰੋਬਲਮ ਆਵੇ, ਅਸੀਂ ਲਗਾਤਾਰ ਸੇਵਾ ਕਰਦੇ ਰਹਿੰਦੇ ਹਾਂ। ਤੇ ਪਿਛਲੇ ਦਿਨੀਂ ਇਹਨਾਂ ਨੇ ਸਾਨੂੰ ਦੱਸਿਆ ਸੀ ਕਿ ਬੱਚਿਆਂ ਦੀ ਫੀਸ ਦਾ ਕੋਈ ਮਸਲਾ ਵਾ, ਤੇ ਅੱਜ ਇਹ ਨਿਊਯਾਰਕ ਦੀ ਸੰਗਤ ਵੱਲੋਂ ਭੇਜੀ ਸੇਵਾ ਚੋਂ 15,000 ਰੁਪਈਆ ਜਿਹੜਾ ਇਹਨਾਂ ਦੇ ਸਪੁਰਦ ਕਰ ਰਹੇ ਹਾਂ। ਤੇ ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਆ ਜੀ ਬੱਚੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟੀ 9th class ਤੇ ਉਹਦੀ ਫੀਸ ਆ 1600 ਰੁਪਇਆ 1 ਮੰਥ।
ਠੀਕ।
ਤੇ ਵੈਨ ਰੈਂਟ 1500 ਰੁਪਇਆ। ਤੇ ਪਹਿਲਾਂ ਅਸੀਂ 84 ਦੇ ਪੀੜਤ ਹਾਂ, ਹੁਣ ਅਸੀਂ ਹੜ੍ਹ ਪੀੜਤ ਵੀ ਹਾਂ, ਜਿਸ ਕਰਕੇ ਜ਼ਿਆਦਾ ਮੁਸ਼ਕਲ ਆਈ ਆ। ਬੱਚਿਆਂ ਦੇ ਪਾਪਾ ਕੋਈ ਕੰਮ ਨਹੀਂ ਕਰ ਸਕਦੇ, ਕਿਉਂਕਿ ਉਸ ਟਾਈਮ ਦੇ ਉਹ ਨਹੀਂ ਪੜ੍ਹੇ।
ਪੜ੍ਹੇ ਹੀ ਨਹੀਂ ਗੇ।
ਪੜ੍ਹੇ ਹੀ ਨਹੀਂ ਗੇ।
ਨੰਬਰ ਬੋਲ ਦਿਓ ਆਪਣਾ।
8264395826।
ਠੀਕ ਹੈ ਜੀ। ਇਹਨਾਂ ਤੋਂ ਅੱਗੇ ਨੇ ਜੀ ਇਹ ਭਾਈ ਦਲਬੀਰ ਸਿੰਘ, ਜੋ ਕਿ ਭਰਾਤਾ ਨੇ ਸ਼ਹੀਦ ਭਾਈ ਜਗੀਰ ਸਿੰਘ, ਵਾਸੀ ਕੋਟ ਧਰਮਚੰਦ, ਅੱਜ ਕੱਲ੍ਹ ਅੰਮ੍ਰਿਤਸਰ ਰਹਿੰਦੇ ਆ। ਤੇ ਜੂਨ 1984 ਚ ਦਰਬਾਰ ਸਾਹਿਬ ਦੇ ਅੰਦਰ ਹੀ ਇਹਨਾਂ ਦੇ ਭਰਾਤਾ ਸ਼ਹੀਦ ਹੋ ਗਏ ਸਨ। ਤੇ ਅੱਜ ਇਹ ਸਾਡੇ ਕੋਲ ਇਹ ਵੀ ਪਹੁੰਚੇ ਆ ਤੇ ਇਹਨਾਂ ਨੂੰ ਇੱਕ ਆਟੋ ਈ ਰਿਕਸ਼ਾ ਵੀ ਸੰਗਤ ਦੇ ਸਹਿਯੋਗ ਦੇ ਨਾਲ ਉਦੋਂ ਲੈ ਕੇ ਦਿੱਤਾ ਵਾ ਤੇ ਉਹਦੇ ਨਾਲ ਹੁਣ ਕੁਛ ਜ਼ਿੰਦਗੀ ਸੁਖਾਲੀ ਆ। ਤੇ ਕਿਵੇਂ ਚੱਲਦਾ ਜੀ ਹੁਣ ਕੰਮਕਾਰ?
ਠੀਕ ਹੈ ਜੀ, ਕੰਮਕਾਰ।
ਕਿੰਨੇ ਕੁ ਪੈਸੇ ਬਣ ਜਾਂਦੇ ਆ?
ਉਹ 600-700 ਰੁਪਏ ਬਣ ਹੀ ਜਾਂਦਾ ਜੀ।
1000 ਕਿਉਂ ਨਹੀਂ ਬਣਦਾ?
ਹਜ਼ਾਰ ਮੁੜ ਕੇ
ਕਈ, ਕਿਉਂਕਿ ਮੈਂ ਹੋਰ ਵੀ ਲੈ ਕੇ ਦਿੱਤੇ, ਉਹ ਆਂਹਦੇ ਯਾਰ ਰੁਪਈਆ 1000 ਅਸੀਂ ਬਣਾ ਲੈਂਦੇ ਆ।
ਭਾਵੇਂ ਝੂਠ ਬੋਲਦੇ ਹੋਣ, ਮੈਂ ਕਹਿ ਨਹੀਂ ਸਕਦਾ ਕਿਸੇ ਨੂੰ। ਹਾਂਜੀ। ਪਤਾ ਕੀ, ਗੱਡੀਆਂ ਬਹੁਤ ਜ਼ਿਆਦੀਆਂ ਨੇ, ਉਹ ਸਵਾਰੀ ਨਾਲ ਗੱਲ ਕਰੋ ਤੇ ਉਹ ਪਹਿਲੋਂ ਹੀ ਕਹਿੰਦੇ 10 ਰੁਪਏ ਸਵਾਰੀ, ਇੱਧਰ ਆ ਜਾਓ।
ਅੱਛਾ।
ਉਦੋਂ 20 ਰੁਪਏ ਲੈਣ ਹੀ ਨਹੀਂ ਦਿੰਦੇ।
ਤੇ ਫਿਰ ਬੱਚੇ ਬੁੱਚੇ ਸਕੂਲ ਛੱਡਣ ਵਾਲਾ ਕੋਈ ਕੰਮ ਪੱਕਾ ਫੜ ਲਓ।
ਜੀ, ਉਹ ਫਿਰ ਬੱਚੇ ਮਤਲਬ ਕਿ ਸਵੇਰੇ ਮਤਲਬ ਕਿ ਜਾਇਆ ਨਹੀਂ ਨਾ ਜਾਂਦਾ ਮੇਰੇ ਕੋਲੋਂ, ਉਸ ਵਕਤ ਨਿਕਲਿਆ ਨਹੀਂ ਜਾਂਦਾ।
ਅੱਛਾ।
ਇੱਕ ਅੱਖਾਂ
ਕਿਉਂਕਿ ਉਸ ਵਕਤ ਹੀ ਜਾਣਾ ਤੇ ਪੈਣਾ ਹੀ ਆ।
ਹਾਂਜੀ।
ਨਹੀਂ, ਥੋੜ੍ਹੀ ਮਿਹਨਤ ਤੇ ਕਰਨੀ ਪੈਣੀ ਆ।
ਹਾਂਜੀ, ਨਹੀਂ, ਹਾਂਜੀ, ਮਿਹਨਤ ਤਾਂ ਮੈਂ ਪੂਰੀ ਕਰਦਾ, ਤੁਹਾਨੂੰ ਪਤਾ ਹੀ ਹੈ।
ਥੋੜ੍ਹਾ ਮਾਰੋ ਹਿੰਮਤ।
ਮੈਂ ਮਤਲਬ ਕਿ ਮਿਹਨਤ ਵੱਲੋਂ ਨਹੀਂ ਕਸਰ ਛੱਡਦਾ। ਹੁਣ ਗੱਡੀ ਦਾ, ਉਹ ਮਤਲਬ ਕਿ ਮਕਾਨ ਦਾ ਆਪਾਂ ਨੂੰ ਲੋਨ ਵੀ ਤਾਰਨਾ ਪੈਂਦਾ ਹੈ।
ਠੀਕ ਹੈ। ਨਹੀਂ, ਉਹਦੇ ਲਈ ਫਿਰ ਸਵਖਤੇ ਉੱਠੋ, ਸਕੂਲ ਬੱਚੇ ਛੱਡ ਕੇ ਆਓ, ਸ਼ਾਮ ਨੂੰ ਲੈ ਕੇ ਆਓ, ਇੱਕ ਤੇ ਤੁਹਾਡੀ ਪੱਕੀ ਇਨਕਮ ਬਣ ਜੂ, ਮੁੜ ਕੇ ਜੋ ਚੱਕਰ ਲੱਗੇ ਉਹ ਵੀ ਲਾ ਲੇ।
ਹਾਂਜੀ, ਨਹੀਂ, ਮੈਂ ਤੇ ਆਪਣੀ ਮਿਹਨਤ ਤੁਹਾਨੂੰ ਪਤਾ ਹੀ ਹੈ, ਡਬਲ ਮਿਹਨਤ ਕਰਨ ਡਿਆ ਮਤਲਬ ਕਿ ਵੀ ਇਸੇ ਕਰਕੇ।
ਠੀਕ ਹੈ।
ਮੁੰਡਾ ਕੋਈ ਸਾਥ ਨਹੀਂ ਦੇਣ ਡਿਆ।
ਹਾਂਜੀ, ਸਾਧ ਸੰਗਤ ਜੀ, ਭਾਈ ਦਲਬੀਰ ਸਿੰਘ ਕਿਰਾਏ ਤੇ ਲੈ ਕੇ ਤੇ ਉਹ ਪੈਡਲਾਂ ਵਾਲਾ ਰਿਕਸ਼ਾ ਚਲਾਉਂਦੇ ਹੁੰਦੇ ਸੀ ਤੇ ਉਦੋਂ ਫਿਰ ਇਹਨਾਂ ਦੇ ਜਦੋਂ ਮੁਸ਼ਕਲ ਪ੍ਰੋਬਲਮ ਵੇਖ ਕੇ ਤੇ ਸੰਗਤਾਂ ਨੂੰ ਅਪੀਲ ਕੀਤੀ ਤੇ NRI ਭੈਣ ਭਰਾ ਜਿਹੜੇ ਆ ਉਹ ਬੜੇ ਵੱਡੇ ਦਿਲ ਜਿਗਰੇ ਵਾਲੇ ਆ, ਸਤਿਗੁਰੂ ਕਿਰਪਾ ਕਰਕੇ ਆਪ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਸੇਵਾ ਲੈ ਲੈਂਦੇ ਆ। ਤੇ ਉਦੋਂ ਫਿਰ ਇਹਨਾਂ ਨੂੰ ਈ ਰਿਕਸ਼ਾ ਲੈ ਕੇ ਦਿੱਤਾ ਸੀ, ਬਹੁਤ ਵਧੀਆ ਉਸ ਸਮੇਂ ਦਾ। ਤੇ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ, ਮਿਹਨਤ ਕਰੋ ਤਗੜੇ ਹੋ ਕੇ ਤੇ ਜਿੰਨੇ ਕੁ ਜੋਗੇ ਆ ਅਸੀਂ ਤੁਹਾਡੇ ਨਾਲ ਆ। ਸਾਧ ਸੰਗਤ ਜੀ, ਇਹ ਸੀ ਪੰਜ ਪਰਿਵਾਰ ਜਿਨ੍ਹਾਂ ਦੇ ਸਪੁਰਦ ਨਿਊਯਾਰਕ ਦੀ ਸੰਗਤ ਵੱਲੋਂ ਭੇਜੇ 1 ਲੱਖ ਰੁਪਈਏ ਚੋਂ ਅੱਜ 75,000 ਰੁਪਈਆ ਇਹਨਾਂ ਦੇ ਸਪੁਰਦ ਕਰਤਾ। ਇੱਕ ਹੋਰ ਪਰਿਵਾਰ ਨੂੰ 15,000 ਰੁਪਈਆ ਅਸੀਂ ਦੇਣਾ ਜਲਦੀ, ਕਿਉਂਕਿ ਉਹ ਅੱਜ ਉਹ ਪਹੁੰਚ ਨਹੀਂ ਸਕੇ ਤੇ ਜਲਦੀ ਅਸੀਂ ਸੇਵਾ ਜਿਹੜੀ ਆ ਉਹਨਾਂ ਦੇ ਸਪੁਰਦ ਕਰਕੇ ਤੇ ਉਹਦਾ ਵੇਰਵਾ ਵੀ ਜਿਹੜਾ ਸੰਗਤ ਨਾਲ ਸਾਂਝਾ ਕਰਾਂਗੇ। ਬਹੁਤ ਮਿਹਰਬਾਨੀ ਆ ਜੀ, ਜਿਉਂਦੇ ਵਸਦੇ ਰਹੋ, ਇਸੇ ਤਰ੍ਹਾਂ ਭਰੋਸਾ ਕਾਇਮ ਰੱਖਿਓ। ਪਰਿਵਾਰਾਂ ਦੇ ਨੰਬਰ ਅਸੀਂ ਬੋਲ ਦਿੱਤੇ ਆ। ਜਿਸ ਤਰ੍ਹਾਂ ਕੁਝ ਪਰਿਵਾਰਾਂ ਦੀ ਮੁਸ਼ਕਲ ਆ, ਬੱਚਿਆਂ ਦੀ ਪੜ੍ਹਾਈ ਦਾ ਮਸਲਾ ਵਾ, ਇਹਨਾਂ ਦੇ ਕਰਜ਼ੇ ਦਾ ਮਸਲਾ ਵਾ, ਇਹਨਾਂ ਦਾ ਜਿਹੜਾ ਵਾ ਹੈਗਾ ਵਾ ਮੋਟਰ ਦਾ ਕੰਮ, ਸਾਰੇ ਨੰਬਰ ਅਸੀਂ ਲਗਾਤਾਰ ਵਿੱਚ ਬੋਲੇ ਆ ਤੇ ਇਹ ਤੁਹਾਨੂੰ ਸਕਰੀਨ ਦੇ ਉੱਤੇ ਵੀ ਨਜ਼ਰ ਆ ਜਾਣਗੇ। ਇਹਨਾਂ ਨੰਬਰਾਂ ਦੇ ਉੱਤੇ ਤੁਸੀਂ ਡਾਇਰੈਕਟ ਪਰਿਵਾਰਾਂ ਨਾਲ ਸੰਪਰਕ ਕਰਕੇ ਤੇ ਸਿੱਧੀ ਵੀ ਸੇਵਾ ਭੇਜਣੀ ਚਾਹੋ ਤੇ ਸਾਨੂੰ ਬੜੀ ਖੁਸ਼ੀ ਹੋਏਗੀ, ਕਿਉਂਕਿ ਸਾਡਾ ਕੰਮ ਤੇ ਆ ਵੀ ਇਹਨਾਂ ਸ਼ਹੀਦ ਪਰਿਵਾਰਾਂ ਦੀ ਮੁਸ਼ਕਲ ਪ੍ਰੋਬਲਮ ਤੁਹਾਡੇ ਤੱਕ ਪਹੁੰਚਾਉਣੀ। ਤੇ ਬਾਕੀ ਜੇ ਸਾਡੇ ਕੋਲ ਜਿਹੜੀ ਸੇਵਾ ਆਉਂਦੀ ਆ, ਸਾਡੀ ਕੋਸ਼ਿਸ਼ ਹੁੰਦੀ ਆ ਕਿ ਅਸੀਂ ਪੂਰੀ ਇਮਾਨਦਾਰੀ ਤੇ ਪਾਰਦਰਸ਼ਤਾ ਦੇ ਨਾਲ ਇਹਨਾਂ ਪਰਿਵਾਰਾਂ ਤੱਕ ਪਹੁੰਚਦੀ ਕਰ ਦਈਏ। ਜਿਉਂਦੇ ਵਸਦੇ ਰਹੋ। ਜਿਨ੍ਹਾਂ ਵੀ ਗੁਰਮੁਖਾਂ ਪਿਆਰਿਆਂ ਨੇ ਜੋ ਵੀ ਤਿਲ ਫੁੱਲ ਭੇਟਾ ਇਸ ਸੇਵਾ ਦੇ ਵਿੱਚ ਪਾਇਆ, ਸਤਿਗੁਰੂ ਉਹਨਾਂ ਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ਣ। ਨਿਊਯਾਰਕ ਦੀ ਸਮੂਹ ਸੰਗਤ ਦੇ ਅਸੀਂ ਬੇਹੱਦ ਸ਼ੁਕਰਗੁਜ਼ਾਰ ਹਾਂ, ਸੇਵਾ ਭੇਜਣ ਵਾਲੇ ਵੀਰ ਜਿਹੜੇ ਤਕਰੀਬਨ ਹਰ ਦੂਜੇ ਚੌਥੇ ਮਹੀਨੇ ਕਿਤੇ ਨਾ ਕਿਸੇ ਢੰਗ ਨਾਲ ਸੇਵਾ ਭੇਜਦੇ ਰਹਿੰਦੇ ਆ, ਸਤਿਗੁਰੂ ਉਹਨਾਂ ਨੂੰ ਤੰਦਰੁਸਤੀ ਤਰੱਕੀ ਬਖਸ਼ਣ ਜੀ। ਬਹੁਤ ਮਿਹਰਬਾਨੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।